ਨੈਸ਼ਨਲ ਹਾਈਵੇ ਦੀਆਂ ਸੜਕਾਂ ਉੱਤੇ ਜੇਕਰ ਟੋਏ ਟੱਪੇ ਵਿਖਣਗੇ, ਸੜਕਾਂ ਟੁੱਟੀਆਂ ਹੋਣਗੀਆਂ, ਤਾਂ ਅਗਲਾ ਜਿਹੜਾ ਟੋਲ ਪਲਾਜ਼ਾ ਹੋਏਗਾ ਉੱਥੇ ਟੋਲ ਨਾ ਦਿੱਤਾ ਜਾਵੇ।
ਬਿਲਕੁਲ ਸਹੀ ਫੈਸਲਾ ਹੈ। ਜੇ ਰੋਡ ਦੀ ਉਹ ਆਪਾਂ ਟੈਕਸ ਭਰੀਦਾ, ਮੁਰੰਮਤ ਨਹੀਂ ਕਰਦੇ ਰੋਡ ਦੀ, ਤੇ ਆਪਾਂ ਨੂੰ ਨਹੀਂ ਭਰਨਾ ਚਾਹੀਦਾ tax। Maintenance time to time ਨਹੀਂ ਦੇਖਭਾਲ ਕਰਦੇ ਰੋਡ ਦੀ। ਵਿੱਚੋਂ ਵਿੱਚੋਂ ਬਹੁਤ ਵੱਡੇ ਖੱਡੇ ਆ, ਨੁਕਸਾਨ ਵੀ ਹੁੰਦਾ ਗੱਡੀਆਂ ਨੂੰ।
ਨਿਤਿਨ ਗਡਕਰੀ ਦਾ ਇੱਕ ਬਿਆਨ ਸਾਹਮਣੇ ਆਇਆ ਹੈ, ਜਿੱਥੇ ਨੈਸ਼ਨਲ ਹਾਈਵੇ ਦੀਆਂ ਸੜਕਾਂ ਉੱਤੇ ਜੇਕਰ ਟੋਏ ਟੱਪੇ ਵਿਖਣਗੇ, ਸੜਕਾਂ ਟੁੱਟੀਆਂ ਹੋਣਗੀਆਂ, ਤਾਂ ਅਗਲਾ ਜਿਹੜਾ ਟੋਲ ਪਲਾਜ਼ਾ ਹੋਏਗਾ ਉੱਥੇ ਟੋਲ ਨਾ ਦਿੱਤਾ ਜਾਵੇ। ਇਸ ਫੈਸਲੇ ਨਾਲ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ, ਕਿਉਂਕਿ ਜੇਕਰ ਸੜਕਾਂ ਟੁੱਟੀਆਂ ਹੋਣ, ਟੋਏ ਹੋਣ, ਫਿਰ ਵੀ ਲੋਕਾਂ ਨੂੰ ਜਿਹੜਾ ਟੈਕਸ ਦੇਣਾ ਪੈਂਦਾ ਹੈ, ਟੋਲ ਪਲਾਜ਼ੇ ਤੇ ਜਿਹੜਾ ਟੋਲ ਦੇਣਾ ਪੈਂਦਾ ਹੈ। ਪਰ ਲੋਕਾਂ ਦੇ ਹੁਣ ਕੀ ਵਿਚਾਰ ਹੈ, ਕਿਉਂਕਿ ਇੱਕ ਵੱਡਾ ਫੈਸਲਾ ਕੇਂਦਰ ਤੋਂ ਜਿਹੜਾ ਲਿੱਤਾ ਗਿਆ ਹੈ। ਤਾਂ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਕੱਥੂ ਨੰਗਲ ਟੋਲ ਪਲਾਜ਼ੇ ਤੇ ਮੌਜੂਦ ਹਾਂ, ਜਿੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਜੇ ਕਿ ਸੜਕਾਂ ਦੀਆਂ ਵੀ ਹਾਲਾਤ ਤੁਹਾਨੂੰ ਦਿਖਾਵਾਂਗੇ ਕਿ ਸੜਕਾਂ ਦੇ ਹਾਲਾਤ ਕਿਸ ਤਰੀਕੇ ਨੇ ਤੇ ਜਿਹੜਾ ਫੈਸਲਾ ਲਿਆ ਗਿਆ ਹੈ ਉਸ ਤੋਂ ਲੋਕ ਕਿੰਨੇ ਖੁਸ਼ ਨੇ, ਲੋਕਾਂ ਦੇ ਮਨ 'ਚ ਕੀ ਹੈ, ਗੱਲਬਾਤ ਵੀ ਕਰਾਂਗੇ। ਪਰ ਟੋਲ ਪਲਾਜ਼ੇ ਦੀ ਜੇਕਰ ਗੱਲ ਕਰੀਏ, ਜਿੱਥੇ ਟੋਲ ਦਿੱਤਾ ਜਾਂਦਾ ਹੈ, ਤਾਂ ਟੋਲ ਜਿਹੜਾ ਲੋਕਾਂ ਵੱਲੋਂ ਦਿੱਤਾ ਜਾਂਦਾ ਤਾਂ ਉਸ ਦੇ ਨਾਲ ਜਿਹੜੀ ਸੜਕਾਂ ਦੀ ਮੁਰੰਮਤ ਹੁੰਦੀ ਹੈ, ਆਉਣ ਜਾਣ ਵਾਲੇ ਜਿਹੜੀ ਗੱਡੀਆਂ ਲੰਘਦੀਆਂ ਨੇ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ, ਸੜਕ ਦਾ ਕੰਮ ਕਰਵਾਇਆ ਜਾਂਦਾ ਹੈ। ਟਰਾਂਸਪੋਰਟ ਮਿਨਿਸਟਰ ਨਿਤਿਨ ਗਡਕਰੀ ਵੱਲੋਂ ਇਹ ਬਿਆਨ ਸੋਚ ਸਮਝ ਕੇ ਲਿਆ ਗਿਆ ਹੈ, ਕਿਉਂਕਿ ਖਾਸ ਕਰ ਤੌਰ ਤੇ ਦੇਖਿਆ ਜਾਵੇ ਜਦੋਂ ਸੜਕਾਂ ਟੁੱਟੀਆਂ ਹੁੰਦੀਆਂ ਨੇ ਪਰ ਟੋਲ ਫਿਰ ਵੀ ਦੇਣਾ ਪੈਂਦਾ ਹੈ, ਕਿਉਂਕਿ ਲੋਕਾਂ ਦਾ ਇਸ ਤਰੀਕੇ ਨਾਲ ਕਹਿਣਾ ਹੈ ਕਿ ਸਾਡੇ ਲਈ ਕੋਈ ਹੈਲਪਲਾਈਨ ਨੰਬਰ ਜਾਰੀ ਨਹੀਂ ਹੈ। ਜਦੋਂ ਲੋਕਾਂ ਨਾਲ ਗੱਲਬਾਤ ਕੀਤੀ, ਲੋਕਾਂ ਦਾ ਕਹਿਣਾ ਹੈ ਕਿ ਫੈਸਲਾ ਤਾਂ ਵਧੀਆ ਹੈ, ਪਰ ਇਸ ਨੂੰ ਅਮਲ ਦੇ ਵਿੱਚ ਲਿਆਉਣ ਦੇ ਲਈ ਕੋਈ ਹੈਲਪਲਾਈਨ ਨੰਬਰ ਵੀ ਹੋਣਾ ਚਾਹੀਦਾ ਸੀ। ਜੇਕਰ ਸੜਕਾਂ ਟੁੱਟੀਆਂ ਹੋਣਗੀਆਂ, ਟੋਏ ਕਿਤੇ ਹੋਣਗੇ, ਅਸੀਂ ਉਸ ਦੀ ਕੰਪਲੇਨ ਵੀ ਕਰ ਸਕੀਏ, ਕਿਉਂਕਿ ਫੈਸਲਾ ਲੈਣ ਨਾਲ ਤੇ ਸਿਰਫ ਇੱਕ ਉੱਪਰ ਲਿਖਤ 'ਚ ਹੀ ਰਹਿ ਜਾਏਗਾ, ਪਰ ਲੋਕ ਕਿਸ ਤਰ੍ਹਾਂ ਉਸ ਨੂੰ ਅਮਲ ਦੇ ਵਿੱਚ ਲਿਆਉਣਗੇ, ਕਿਸ ਤਰੀਕੇ ਨਾਲ ਪਹੁੰਚਣਗੇ, ਉਹ ਗੱਲਬਾਤ ਕਰਾਂਗੇ। ਤਾਂ ਇੱਥੇ ਗੱਡੀਆਂ ਜਦੋਂ ਪਹੁੰਚਦੀਆਂ ਨੇ, ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਖਿਰਕਾਰ, ਕਿਉਂਕਿ ਇਹ ਉਹ ਪਲਾਜ਼ਾ ਹੈ, ਟੋਲ ਪਲਾਜ਼ਾ ਹੈ ਜਿੱਥੋਂ ਪਠਾਨਕੋਟ ਨੂੰ ਰਾਹ ਨਿਕਲਦਾ ਹੈ ਸਿੱਧਾ ਹੀ ਅੰਮ੍ਰਿਤਸਰ ਦਾ ਕੱਥੂ ਨੰਗਲ ਟੋਲ ਪਲਾਜ਼ਾ ਹੈ। ਤੇ ਅੱਜ ਹੀ ਜਿਹੜਾ ਇਹ ਫੈਸਲਾ ਲਿਆ ਗਿਆ ਹੈ, ਵੱਡਾ ਫੈਸਲਾ ਹੈ, ਤਾਂ ਇਸ ਤੇ ਲੋਕਾਂ ਦਾ ਕੀ ਕਹਿਣਾ ਹੈ ਉਹ ਵੀ ਗੱਲਬਾਤ ਕਰਦੇ ਹਾਂ। ਤਾਂ ਆਮ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਨਾਲ ਜਿਹੜਾ ਫੈਸਲਾ ਲਿਆ ਗਿਆ ਹੈ ਉਸ ਨੂੰ ਕਿੰਨਾ ਲੋਕਾਂ ਨਾਲ ਫਾਇਦਾ ਹੋਏਗਾ, ਲੋਕਾਂ ਦਾ ਕੀ ਫਾਇਦਾ ਹੋਏਗਾ, ਕਿਉਂਕਿ ਜਦੋਂ ਲੋਕ ਇੱਥੋਂ ਲੰਘਦੇ ਨੇ ਤਾਂ ਸੜਕਾਂ ਦਾ ਉਹਨਾਂ ਨੂੰ ਜ਼ਿਆਦਾਤਰ ਪਤਾ ਹੁੰਦਾ, ਕਿਉਂਕਿ ਸੜਕ ਦੇ ਵਿੱਚ ਕਿੰਨੇ ਟੋਏ ਆਏ ਨੇ, ਕਿਸ ਤਰੀਕੇ ਦੀ ਸੜਕ ਆ ਆਉਣ ਜਾਣ ਦੀ, ਕਿਉਂਕਿ ਸੜਕਾਂ ਟੁੱਟੀਆਂ ਹੋਣ ਤਾਂ ਜਿਹੜੀ ਆਪਣੀ ਗੱਡੀ ਹੁੰਦੀ ਹੈ ਉਹਦੇ ਤੇ ਹੀ ਬਹੁਤ ਖਰਚ ਆ ਜਾਂਦਾ ਹੈ। ਤਾਂ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਆਮ ਲੋਕ ਨੇ ਜਿਹੜੇ ਇਹੀ ਸੜਕਾਂ ਤੇ ਡਰਾਈਵ ਕਰਦੇ ਨੇ, ਤਾਂ ਕੁਝ ਲੋਕ ਇੱਥੇ ਪਹੁੰਚੇ ਵੀ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਸ ਤਰੀਕੇ ਨਾਲ ਦੇਖਿਆ ਜਾਂਦਾ ਹੈ।
ਤਾਂ ਸਾਡੇ ਨਾਲ ਲੋਕ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਕਿਸੇ ਤਰੀਕੇ ਨਾਲ ਇਹਨਾਂ ਨਾਲ ਗੱਲਬਾਤ ਵੀ ਹੋ ਸਕੇ, ਕਿਉਂਕਿ ਆਮ ਲੋਕਾਂ ਦਾ ਕੀ ਕਹਿਣਾ ਹੈ ਉਹ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਆਮ ਲੋਕ ਹੀ ਜਿਹੜੇ ਇੱਥੋਂ ਜ਼ਿਆਦਾ ਡਰਾਈਵ ਕਰਦੇ ਨੇ ਤੇ ਆਮ ਲੋਕਾਂ ਨੂੰ ਹੀ ਖਾਸ ਤੌਰ ਤੇ ਜ਼ਿਆਦਾ ਪਤਾ ਹੈ ਕਿ ਸੜਕ ਦੇ ਹਾਲਾਤ ਕੀ ਨੇ, ਕਿਉਂਕਿ ਉੱਤਲੇ ਲੈਵਲ ਤੋਂ ਸਿਰਫ ਜਿਹੜੇ ਬਿਆਨਬਾਜ਼ੀ ਹੁੰਦੀ ਹੈ ਤਾਂ ਬਿਆਨ ਨੂੰ ਅਮਲ ਦੇ ਵਿੱਚ ਕਿਸ ਤਰੀਕੇ ਨਾਲ ਲਿਆਇਆ ਜਾ ਸਕਦਾ। ਤਾਂ ਤਸਵੀਰਾਂ ਦੇਖ ਸਕਦੇ ਜੇ ਅੰਮ੍ਰਿਤਸਰ ਦੇ ਕੱਥੂ ਨੰਗਲ ਟੋਲ ਪਲਾਜ਼ੇ ਦੀਆਂ, ਜਿੱਥੇ ਵੱਡੀ ਮਾਤਰਾ ਦੇ ਵਿੱਚ ਆਵਾਜਾਈ ਹੁੰਦੀ ਹੈ, ਤਾਂ ਲੋਕਾਂ ਨੂੰ ਕਿਸ ਤਰੀਕੇ ਨਾਲ ਇੱਥੋਂ ਲੰਘਣਾ ਪੈਂਦਾ ਹੈ, ਕਿਸ ਤਰੀਕੇ ਨਾਲ ਇੱਥੋਂ ਜਿਹੜਾ ਲੰਘਦੇ ਨੇ, ਸੜਕਾਂ ਦੇ ਹਾਲ ਕੀ ਨੇ, ਉਹ ਸਾਰੀ ਗੱਲਬਾਤ ਜ਼ਰੂਰ ਕਰਦੇ ਹਾਂ। ਤਾਂ ਕਾਫੀ ਲੋਕ ਵੀ ਮੌਜੂਦ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਸ ਤਰੀਕੇ ਨਾਲ। ਭਾਜੀ, ਹਾਈਵੇ ਮਿਨਿਸਟਰ ਨਿਤਿਨ ਗਡਕਰੀ ਵੱਲੋਂ ਇੱਕ ਫੈਸਲਾ ਲਿਆ ਗਿਆ, ਜੇਕਰ ਨੈਸ਼ਨਲ ਹਾਈਵੇ ਤੇ ਸੜਕਾਂ ਟੁੱਟੀਆਂ ਹੋਣਗੀਆਂ ਤਾਂ ਅਗਲੇ ਟੋਲ ਪਲਾਜ਼ੇ ਤੇ ਟੋਲ ਨਾ ਦਿੱਤਾ ਜਾਵੇ। ਫੈਸਲੇ ਨੂੰ ਕਿਸ ਤਰ੍ਹਾਂ ਵੇਂਦੇ ਜੀ?
ਬਿਲਕੁਲ ਸਹੀ ਫੈਸਲਾ ਹੈ। ਜੇ ਰੋਡ ਦੀ ਉਹ ਆਪਾਂ ਟੈਕਸ ਭਰੀਦਾ, ਮੁਰੰਮਤ ਨਹੀਂ ਕਰਦੇ ਰੋਡ ਦੀ, ਤੇ ਆਪਾਂ ਨੂੰ ਨਹੀਂ ਭਰਨਾ ਚਾਹੀਦਾ ਟੈਕਸ। ਟੈਕਸ ਤਾਂ ਹੀ ਭਰੀਦਾ ਕਿ ਰੋਡ ਦੀ ਮੇਨਟੇਨੈਂਸ ਹੁੰਦੀ ਰਹੇ।
ਅੱਛਾ, ਤੁਸੀਂ ਰੋਜ਼ ਸੜਕਾਂ ਤੇ ਡਰਾਈਵ ਕਰਦੇ ਜੇ, ਕਿਸ ਤਰੀਕੇ ਦੀਆਂ ਸੜਕਾਂ ਤੁਹਾਨੂੰ ਮਿਲਦੀਆਂ ਨੇ? ਜਿਹੜਾ ਤੁਸੀਂ ਟੋਲ ਪੇ ਕਰਦੇ ਜੇ, ਲੱਗਦਾ ਉਸ ਹਿਸਾਬ ਨਾਲ ਕੰਮ ਸੜਕਾਂ ਤੇ ਮਿਲ ਜਾਂਦਾ ਤੁਹਾਨੂੰ?
ਨਹੀਂ, ਮੇਨਟੇਨੈਂਸ ਟਾਈਮ ਟੂ ਟਾਈਮ ਨਹੀਂ ਦੇਖਭਾਲ ਕਰਦੇ ਰੋਡਾਂ ਦੀ। ਵਿੱਚੋਂ ਵਿੱਚੋਂ ਬਹੁਤ ਵੱਡੇ ਖੱਡੇ ਆ, ਨੁਕਸਾਨ ਵੀ ਹੁੰਦਾ ਗੱਡੀਆਂ ਨੂੰ, ਬਹੁਤ ਖਰਚਾ ਆਉਂਦਾ ਗੱਡੀਆਂ ਦੇ ਸਰਵਿਸ 'ਤੇ।
ਪਰ ਫੈਸਲਾ ਤੇ ਲੈ ਲਿੱਤਾ ਗਿਆ, ਪਰ ਜੇਕਰ ਜੇ ਸੜਕ ਟੁੱਟੀ ਵੀ ਹੁੰਦੀ ਤੁਹਾਨੂੰ ਟੋਲ ਫਿਰ ਵੀ ਦੇ ਕੇ ਜਾਣਾ ਪੈਣਾ ਸੀ, ਤੇ ਇਹਦੇ ਲਈ ਕੀ ਕਰਨਾ ਚਾਹੀਦਾ ਕਿ ਉੱਤੇ ਤੱਕ ਜਿਹੜੀ ਗੱਲ ਪਹੁੰਚ ਸਕੇ?
ਹਾਂਜੀ, ਤੇ ਪਹੁੰਚ ਸਕੇ। ਜਿਹੜੇ ਲੋਕਲ ਮਿਨਿਸਟਰ ਹੈ, ਉਹਨਾਂ ਨੂੰ ਆਵਾਜ਼ ਚੱਕਣੀ ਚਾਹੀਦੀ ਹੈ, ਜਨਤਾ ਨੂੰ ਵੀ ਜਾਗਰੂਕ ਹੋਣਾ ਚਾਹੀਦਾ ਇਸ ਬਾਰੇ।
ਲੱਗਦਾ ਕੋਈ ਹੈਲਪਲਾਈਨ ਨੰਬਰ ਦੀ ਜ਼ਰੂਰਤ ਸੀ?
ਹਾਂਜੀ, ਹੈਗੀ ਹੈ, ਜਿੱਥੇ ਇਨਫੋਰਮ ਕਰ ਸਕੀਏ।
ਤਾਂ ਤੇ ਹਾਂਜੀ, ਤਾਂ ਬਿਲਕੁਲ ਲੋਕ ਜਿਹੜੇ ਡੇਲੀ ਹੀ ਰੂਟੀਨ ਦੇ ਵਿੱਚ ਡਰਾਈਵ ਕਰਦੇ ਨੇ, ਆਉਂਦੇ ਜਾਂਦੇ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਫੈਸਲਾ ਤੇ ਵਧੀਆ ਹੈ, ਪਰ ਫੈਸਲੇ ਨੂੰ ਅਮਲ ਦੇ ਵਿੱਚ ਲਿਆਉਣ ਲਈ ਹੈਲਪਲਾਈਨ ਨੰਬਰ ਦੀ ਵੀ ਜ਼ਰੂਰਤ ਹੈ। ਲੋਕਾਂ ਦਾ ਕਹਿਣਾ ਕਿ ਹੈਲਪਲਾਈਨ ਨੰਬਰ ਜੇਕਰ ਹੁੰਦਾ ਤਾਂ ਆਪਾਂ ਇਨਫੋਰਮ ਵੀ ਜਿਹੜਾ ਕਰ ਸਕਦੇ ਹਾਂ ਕਿਸੇ ਤਰੀਕੇ ਦੇ ਨਾਲ। ਫੈਸਲਾ ਤੇ ਵਧੀਆ ਹੀ ਹੈ, ਪਰ ਅਮਲ ਦੇ ਵਿੱਚ ਲਿਆਉਣ ਲਈ ਹੋਰ ਵੀ ਜਿਹੜੇ ਕਦਮ ਚੁੱਕਣ ਦੀ ਲੋੜ ਹੈ। ਹੁਣ ਦੇਖਣਾ ਹੋਏਗਾ ਕਿ ਹੈਲਪਲਾਈਨ ਨੰਬਰ ਕਦੋਂ ਤੱਕ ਜਾਰੀ ਹੁੰਦਾ, ਕਿਉਂਕਿ ਫੈਸਲਾ ਤਾਂ ਜਿਹੜਾ ਕਰ ਦਿੱਤਾ ਗਿਆ ਹੈ, ਪਰ ਫੈਸਲੇ ਨੂੰ ਅਮਲ ਦੇ ਵਿੱਚ ਕਦੋਂ ਤੱਕ ਲਿਆਇਆ ਜਾਂਦਾ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, hot news India, Amritsar.